ਲੈ ਵੀ ਕਰਨਾ ਬਾਈ ਨੂੰ ਦਿੰਦੇ ਆ ਪੰਜਾਹ ਰੁਪਏ, ਤੇ ਜੇ ਜਿੱਤ ਗਏ ਤਾਂ ਬਾਈ ਕਿੰਨੇ ਆ?
ਢਾਈ ਸੌ ਬਾਈ।
ਜੇ ਜਿੱਤ ਕੇ ਢਾਈ ਸੌ ਦੇਊਗਾ। ਤੇ ਲੈ ਵੀ ਚੜ ਜਾ ਕਰਾਂ, ਇਹ ਕਰ ਦਈਏ ਸਟਾਰਟ।
ਖੜ ਜਾ,
ਖੜ ਜੂ ਕਰਾਂ। ਤਲਵੰਡੀ ਸਾਬੋ ਮੇਲੇ ਤੇ ਆ ਬਾਈ, ਤੇ ਬਾਈ ਨੇ ਆਹ ਲਾਇਆ ਹੋਇਆ ਪ੍ਰੋਜੈਕਟ। ਇਹਦੇ ਕਿੰਨਾ ਟਾਈਮ? ਨੱਬੇ ਸਕਿੰਟ ਖੜਨਾ ਬਾਈ, ਨੱਬੇ ਸਕਿੰਟ।
ਖੜ ਜੀ। ਹਾਂ ਵੀਰੇ, ਹਾਂ ਨੱਬੇ ਨੱਬੇ ਸਕਿੰਟ।
ਠੀਕ ਆ, ਚੱਲ ਬਾਈ ਕਰਨਿਆ।
ਖੜ ਖੜ
ਖੜ ਜਾ ਬਾਈ ਨੂੰ ਟਾਈਮ ਤਾਂ ਲਾ ਲੈਣ ਦੇ।
ਟਾਈਮਰ ਲਾ ਲਾ ਬਾਈ ਕਰਾਂ,
ਖੜ ਜਾ ਇੱਕ ਮਿੰਟ,
ਟਾਈਮਰ ਲਾ ਲਾ, ਫਿਰ ਦੇਖਦੇ ਆ ਫਿਰ ਕਿਵੇਂ ਆ।
ਲੱਗਿਆ ਨਹੀਂ ਲੱਗਿਆ
ਲੱਗ ਜੂ ਪਤਾ। ਰੇਤਾ ਲਾ ਲਾ, ਰੇਤਾ, ਮਿੱਟੀ ਲਾ, ਚੌੜ ਦੀ ਗੱਲ ਨਹੀਂ, ਹੱਥਾਂ ਤੇ ਮਿੱਟੀ ਲਾ ਲਾ।
ਲੜਕੇ ਆਣਗੇ ਨਹੀਂ ਹੱਥ। ਤੂੰ ਚਲਾ ਲੈ। ਸਟਾਰਟਿੰਗ
ਸਟਾਰਟ ਆ ਬਾਈ, ਚਾਲੀ ਸਕਿੰਟਾਂ ਦੇ ਸਟਾਰਟ ਹੋਇਆ।
ਉਧਰੋਂ ਬਣਾ ਵੀਰੇ ਵੀਡੀਓ,
ਕੋਈ ਨਹੀਂ ਕੋਈ ਨਹੀਂ। ਆਹ ਦੇਖ ਲਓ ਦੋਸਤੋ, ਪੈਰ ਤਾਂ ਹਾਂਗੇ
ਸਾਰੇ ਆ ਜਾਣ, ਸਾਰੇ ਆ ਜਾਣ। ਨੱਬੇ ਸਕਿੰਟ ਲਾਂਗੇ
ਲੱਗ ਜੂ ਪਤਾ ਕਰਨਿਆ। ਖੜ ਜਾਏਗਾ, ਖੜ ਜਾਏਗਾ, ਕੋਈ ਵੱਡੀ ਗੱਲ ਨਹੀਂ।
ਹੱਥੇ ਦਾ ਲੱਗ ਕੇ ਦੁਖਣ ਭੈਣ ਦਾ।
ਹੱਥ ਲੱਗ ਗਏ ਤਾਂ ਹੁਣ ਕੁਛ ਨਹੀਂ ਹੁੰਦਾ। ਵੀਹ ਸਕਿੰਟ ਦਾ ਹੋ ਗਏ। ਮੋਟੀਵੇਟ ਹੋ ਮਾੜਾ ਜਿਹਾ, ਦਿਮਾਗ ਦਿਮਾਗ ਚ ਦਿਮਾਗ।
ਕਿਹੜਾ ਮੋਟੀਵੇਟ ਗਿਆ ਤਾਂ ਥੱਲੇ।
ਕਿੰਨੇ ਕਿੰਨੇ ਸਕਿੰਟ ਚੱਲ ਗਏ ਬਾਈ? ਕਿੰਨੇ ਸਕਿੰਟ?
ਵੀਰੇ, ਇਹ ਚੱਲ ਗਿਆ ਉਨੱਤੀ ਸਕਿੰਟ।
ਉਨੱਤੀ ਸਕਿੰਟ, ਨੱਬੇ, ਸੱਠ ਸਕਿੰਟ ਰਹਿ ਗਏ, ਇੱਕ ਮਿੰਟ ਰਹਿ ਗਿਆ ਸੀ ਯਾਰ।
ਕਿੰਨੇ ਸਕਿੰਟ ਰੁਕਣਾ? ਨੱਬੇ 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 ਸਕਿੰਟ।
ਹੂੰ ਇੱਕ ਮਿੰਟ ਰਹਿ ਗਿਆ ਹੈ।
ਮੈਂ ਸੌ ਲਮਕਿਆ ਕਿ ਨਾ? ਸੌ ਲਮਕਿਆ ਕਿ ਨਾ?
ਆਹ ਤਾਂ ਲਮਕ ਗਿਆ ਸੀ ਬੰਦਾ ਯਾਰ। ਹੂੰ ਲਓ ਬਾਈ, ਹੋਰ ਆ ਗਿਆ ਬਾਈ।
ਦੇਖੀਏ ਪੈਰ ਲਗਾ ਦੇ ਯਾਰ। ਤੇ ਖੜੇ ਵੇਨੇ ਆ ਖੜ ਕੇ ਇਹ ਤਲਕ ਦਾ ਕੰਮ ਯਾਰ।
ਆ ਟ੍ਰਾਇਲ ਨਾ ਰੱਖਿਆ ਗਿਆ, ਟ੍ਰਾਇਲ ਨਾ ਰੱਖਿਆ ਗਿਆ, ਅਗਲੇ ਨੂੰ ਹਾਥੀ ਫੇਰ ਲਾਉਣ ਦਿਆ ਕਰ ਪਾਈਪ ਨੂੰ ਹੈ।
ਐਂਟਰੀ ਬਾਈ, ਹਾਂ ਟ੍ਰਾਇਲ ਨਹੀਂ ਵੀਰੇ ਯਾਰ। ਹਾਂ ਹਾਂ, ਉਹਦਾ ਅੱਜ ਚੱਲ ਕੋਈ ਨਹੀਂ, ਤੇਰੇ ਤਾਂ ਮੈਂ ਟ੍ਰਾਇਲ ਬੰਦ ਕਰਾਂਗੇ।
ਹੁਣ ਪਹਿਲਾਂ ਹੀ ਜਦੋਂ ਮੇਰੇ ਵਰਗਾ ਤਜਰਬਾ ਕਰਕੇ ਦੇਖ ਲੈਂਦਾ, ਫੇਰ ਤੈਨੂੰ ਕਿੱਥੋਂ ਦੇ ਦੂਗਾ?
ਉਹ ਪਾਈਪ ਨੂੰ ਫਿਰ ਇਹ ਚ ਕੋਈ ਠੱਗੀ ਨਹੀਂ, ਉਹ ਵੀਹ ਤੀਹ ਰੁਪਏ ਹੈ ਯਾਰ।
ਹੂੰ ਹਾਂ, ਸਹੀ ਗੱਲ ਆ ਬਾਈ।
ਪ੍ਰੈਕਟਿਸ ਪੰਜਾਹ ਦਾ ਬਾਈ ਢਾਈ ਸੌ, ਪੰਜਾਹ ਦਾ ਢਾਈ ਸੌ ਬਾਈ, ਤੀਹ ਦਾ ਤੀਹ ਦਾ ਦੋ ਸੌ।
ਰੋਟੀ ਆ, ਰੋਟੀ ਆ ਯਾਰ ਇਹਦਾ ਹਨਾ। ਹੂੰ ਠੀਕ ਆ ਬਾਈ, ਤੀਹ ਦਾ ਦੋ ਸੌ।
ਹਾਂ ਹਾਂ,
ਹੂੰ
ਨੱਬੇ ਸਕਿੰਟ ਦਾ ਟਾਈਮ ਦਾ ਨੱਬੇ ਸਕਿੰਟ ਹੀ ਹੈ
ਰੁਪਈਏ ਤੀਹ ਆ ਫੀਸ।
ਨਾ। ਨਹੀਂ, ਪੰਜਾਹ ਦਾ ਢਾਈ ਸੌ, ਤੀਹ ਦਾ ਦੋ ਸੌ।
ਹੂੰ ਹੂੰ ਤੀਹ ਦਾ ਦੋ।
ਪੰਜਾਹ ਰੁਪਏ ਟਿਕਟ ਹੈ, ਢਾਈ ਸੌ ਨਾਮ ਹੈ।
ਹੂੰ ਠੀਕ ਹੈ, ਢਾਈ ਸੌ ਨਾਲ।
ਨੱਬੇ ਸਕਿੰਟ ਲੰਮਕੋ ਜਿਹੜਾ। ਹਾਂਜੀ ਹਾਂਜੀ।
ਹੂੰ
ਇੱਕ ਆਪਣੇ ਕੋਲ ਦਿਖਾ ਦਿਓ ਜਿਹਦੇ 'ਚ ਜਾਨ ਹੈਗੀ ਆ ਡੋਲਿਆਂ 'ਚ।
ਆ ਜਾਓ ਬਾਈ, ਦਿਖਾ ਦਿਓ ਜਿਹੜੇ ਭਰਾ ਦੇ ਡੌਲਾਂ 'ਚ ਜਾਨ ਹੈਗੀ ਆ, ਕੱਢ ਲਓ ਕੰਡਾ।
ਹੋਰ ਵੀ ਇੱਕ ਗੇਮ ਹੋਰ, ਇੱਕ ਗੇਮ ਹੋਰ ਵੀ ਆਪਣੇ ਕੋਲ, ਜੰਪਿੰਗ ਲਾਇਆ ਨਹੀਂ ਅੱਜ। ਅੱਜ ਨਾ ਛੋਟੇ ਬੱਚੇ ਹੈ ਨਹੀਂ ਸੀਗੇ
ਠੀਕ ਆ ਬਾਈ। ਹੂੰ ਠੀਕ ਹੈ।
ਟਰਾਈ ਕਰਕੇ ਦੇਖ ਲਈਏ।
ਨਾ ਵੀਰੇ ਯਾਰ। ਜੰਪਿੰਗ ਵੀ ਹੈ ਵੀਰੇ ਆਪਣੇ ਕੋਲੇ, ਤੇ ਇੱਕ ਨਵੀਂ ਆਈਟਮ ਇਹ ਤਿਆਰ ਕਰਵਾਈ ਹੈ।
ਹੂੰ ਠੀਕ ਹੈ, ਇਹ ਨਵੀਂ ਕਰਾਈ ਹੈ ਤੇ।
ਹਾਂਜੀ ਹਾਂਜੀ ਹਾਂਜੀ, ਇਹ ਦੂਜੇ ਦਿਨ ਹੀ ਅੱਜ।
ਹੂੰ ਠੀਕ ਹੈ, ਦੂਜਾ ਦਿਨ ਹੀ ਅੱਜ ਹੈ।
ਹਾਂਜੀ ਬਾਈ ਜੀ, ਹਾਂਜੀ
ਤੇ ਕਿਵੇਂ ਰਿਹਾ ਫਿਰ ਇਹਦਾ ਕੰਮ ਤੇਰਾ?
ਬਾਈ ਵਧੀਆ।
ਵਧੀਆ ਨਜ਼ਾਰਾ ਆਉਂਦਾ?
ਹਾਂਜੀ ਹਾਂਜੀ, ਬਾਕੀ ਮੇਰਾ ਮਨੋਰੰਜਨ ਹੋ ਜਾਂਦਾ ਬਾਈ ਦਾ, ਕਿਸੇ ਦਾ ਪ੍ਰੈਕਟਿਸ ਹੀ ਹੈ।
ਹੂੰ ਪ੍ਰੈਕਟਿਸ, ਸਹੀ ਗੱਲ।
ਹਾਂ, ਪਤਾ ਲੱਗ ਜਾਂਦਾ ਬਾਈ ਕਿੰਨੇ ਕੁ ਜੋਸ਼,
ਕਰ ਲਾ, ਕਰ ਲਾ ਬਾਈ, ਚੈੱਕ ਨੂੰ ਕੀ ਆ ਯਾਰ, ਕਰ ਲਾ, ਕਰ ਲਾ, ਕਰ ਲਾ।
ਕਿੰਨੇ ਕੁ ਜੋਸ਼ ਚ ਆ, ਪਤਾ ਲੱਗ ਜਾਂਦਾ ਅਗਲੇ ਦਾ।
ਹਾਂ ਹਾਂ, ਲੈ ਵੀ ਬਾਈ ਦੇਣਾ ਕਿੰਨਾ ਟਾਈਮ ਖੜੂਗਾ? ਨਹੀਂ ਕਚਾਈ ਤਾਂ ਆਪਾਂ ਦੇਈ ਦੇਣੀ ਆ ਹੈ। ਤਿੰਨ ਮਿੰਟ ਤੇ ਸਟਾਰਟ ਆ ਬਾਈ, ਘੁੰਮੂ ਵੀ ਤਾਂ ਸਹੀ ਬਾਈ ਯਾਰ ਹੁਣ ਫਿਰ ਹੈ, ਫੇਰ ਹੀ ਪਤਾ ਲੱਗੂ ਡੋਲਿਆਂ ਦਾ।
ਇਹ ਪਤਾ ਲੱਗ ਜੀ ਬਾਈ ਕਿਹਦੇ ਪੱਟਾਂ 'ਚ ਜਾਣ, ਡੌਲਿਆਂ 'ਚ ਜਾਣਾ।
ਹੂੰ
ਬਾਹਾਂ 'ਚ ਜਾਨ ਕਿਹਦੇ ਹੈ?
ਪੈਪ ਵੀ ਕੂਲੀ ਆ ਤੇਰੀ।
ਨਹੀਂ ਵੀਰੇ, ਪੈਪ ਚੈੱਕ ਕਰ ਸਕਦੇ ਹੋ।
ਹੈਂ? ਹਾਂ, ਮੋਟੀ ਵੀ ਆ ਥੋੜੀ ਜੀ।
ਨਹੀਂ, ਬਾਹਲੀ ਮੋਟੀ ਨਹੀਂ ਪਈ, ਉਹ ਤੋਂ ਬਾਹਲੀਆਂ ਮੋਟੀਆਂ ਲੱਗੀਆਂ ਹੁੰਦੀਆਂ, ਤੁਸੀਂ ਦੇਖਦੇ ਫੇਸਬੁੱਕ ਤੇ, ਆਪ ਚੈਨਲ ਚਲਾਉਣੇ ਬਾਈ।
ਹੂੰ, ਇਹ ਵੀ ਚੈੱਕ ਕਰ ਲਓ, ਪੈਰ ਵੀ ਤਾਂ ਹਾਂ ਬਾਈ ਦੇ ਹਵਾ ਜਾ।
ਹਾਂਜੀ।
ਐ ਹੱਥ ਪਾ ਸਕਦੇ ਆ?
ਨਾ ਜੀ, ਐ ਨਹੀਂ।
ਐ ਐ ਨਹੀਂ ਹੱਥ ਪਾ ਸਕਦੇ ਪਰ
ਨਾ ਵੀਰੇ, ਇਹਦੇ ਰੂਲ ਆ ਵੀਰੇ, ਆਏ ਆ ਚਾਹੇ ਆਏ ਆ,
ਐਂ ਤਾਂ ਹਲਦੇ ਹੀ ਨਹੀਂ, ਉਵੇਂ ਤਿਲਕਦੇ ਆ ਨਾ।
ਇਹ ਤਾਂ ਪੱਕਾ ਜੋੜ ਲੱਗ ਗਿਆ ਫੈਵੀਕੁੱਕ ਵਾਲਾ।
ਇਹ ਤਾਂ ਨਾ ਉਹ ਪਾਸੇ ਨਾ ਉਹ ਪਾਸੇ, ਨਾ ਇੱਧਰ ਘੁੰਮੇ ਨਾ ਉੱਧਰ ਘੁੰਮੇ।
ਉਹ ਰੂਲ ਆ ਵੀਰੇ ਇਹਦੇ।
ਹੂੰ, ਨਾ ਪੱਕਾ ਜੋੜ ਲੱਗ ਗਿਆ ਬਾਈ।
ਇਹ ਬਾਹਰ ਦੀ, ਉਹ ਬਾਹਰ ਦੀ ਗੇਮ ਹੈ ਇਹ, ਹੁਣ
ਹਾਂ, ਬਾਹਰ ਦੀ।
ਐ ਵੀ ਘੁੰਮ
ਆਪਣੇ ਇੰਡੀਆ 'ਚ ਚੱਲ।
ਹੂੰ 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 ਤਿਲਕਦੇ ਆ ਨਾ ਬਾਈ,
ਹਲਦੇ ਆ ਬਈ, ਹੱਥਾਂ ਦੇ ਥੱਲੇ ਆਉਣ ਲੱਗ ਗਏ।
ਉਹ ਲੈ ਵੀ ਜਾਂਦੇ ਆ ਬਾਈ, ਵਿੱਚ ਲੈ ਵੀ ਜਾਂਦੇ ਆ।
ਸਟੀਲ ਦੀ ਪੈਪ ਕਰ ਲੈ ਬਾਈ।
ਉਵੇਂ ਨਹੀਂ ਖੜਦੇ ਜਮਾਂ ਵੀ, ਐਂ
ਹੂੰ
ਕਿੰਨੇ ਕ ਲੈ ਕੇ ਗਿਆ ਬਾਈ?
ਤਾਂ ਹੋ ਜਾਂਦਾ।
ਬਾਈ ਇਹਦਾ ਮਿੰਟ ਕੁ ਲੱਗੇ।
ਬਾਈ ਕੱਲ ਲੈ ਕੇ ਗਿਆ, ਜਗੇ ਲੈ ਕੇ ਗਿਆ ਸੀਗਾ।
ਕੱਲ
ਹਾਂ,
ਹੂੰ, ਰੁਕ ਜਾਂਦੇ ਆ ਬਾਈ ਬੰਦੇ,
ਕਿੰਨੇ ਟਾਈਮ ਰੁਕਿਆ?
ਉਹ ਲ- ਆਪਣਾ ਲੈ ਗਿਆ ਸੀ ਨੱਬੇ ਸਕਿੰਟ।
ਨੱਬੇ ਸਕਿੰਟ ਪੂਰੇ ਕਰ ਗਏ।
ਹਾਂਜੀ ਹਾਂਜੀ
ਆਹ ਚੀਜ਼ਾਂ 'ਚ ਜਾਣ ਹੋਣੀ ਚਾਹੀਦੀ, ਆਹ ਚੀਜ਼ਾਂ 'ਚ ਹਨਾ।
ਹਾਂਜੀ ਹਾਂਜੀ ਬਾਕੀ ਬਾਈ ਤਜਰਬਾ ਹੋਣਾ ਚਾਹੀਦਾ, ਖੜ ਜਾਂਦਾ ਬੰਦਾ ਇਹ।
ਹਾਂ, ਤਜਰਬਾ ਵੀ ਵੱਡੀ ਚੀਜ਼ ਆ।
ਬਾਕੀ ਇਹ ਕੋਈ ਐਡੀ ਉਹ ਮਨੋਰੰਜਨ ਹੀ ਹੈ।
ਬਾਕੀ ਆ। ਹੂੰ ਹੂੰ ਆ ਜਿੰਮ ਜੁੰਮ ਵਾਲੇ ਮੁੰਡੇ ਆ ਗਏ, ਖੜ ਜਾਣਗੇ ਬਾਈ।
ਹਾਂਜੀ, ਆ ਜਾਓ ਬਾਈ ਜੀ। ਹਾਂ, ਜਿੰਮ ਵਾਲੇ ਮੁੰਡੇ ਦੱਸਦੇ ਵੀ ਖੜ ਸਕਦੇ ਆ।
ਹੈਂ? ਹਾਂ, ਜਿੰਮ ਵਾਲੇ ਮੁੰਡੇ ਉਹ ਆ ਪ੍ਰੈਕਟਿਸ ਕਰਦੇ ਰਹਿੰਦੇ ਨੇ ਇਹਦੀ ਐ ਵਾਲੀ।
ਹਾਂਜੀ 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 ਹਾਂਜੀ
ਹੂੰ, ਚੱਲ ਠੀਕ ਆ ਬਾਈ, ਬਹੁਤ ਵਧੀਆ ਬਾਈ ਯਾਰ।
ਹਾਂਜੀ ਬਾਈ ਜੀ। ਉਹ ਤੁਹਾਨੂੰ ਉਹ ਆਪਣਾ ਜੰਪਿੰਗ ਉਹ ਲੱਗਿਆ, ਲਾਇਆ ਨਹੀਂ ਅੱਜ ਤੇ ਨਹੀਂ ਲਾਉਣਾ।
ਠੀਕ ਆ ਭਰਾ।